ਜਲੰਧਰ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਅੱਗ ਨੇ ਦੇਖਦੇ ਹੀ ਦੇਖਦੇ ਭਿਆਨਕ ਰੂਪ ਧਾਰ ਲਿਆ, ਜਿਸ ਤੋਂ ਬਾਅਦ ਤੁਰੰਤ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਨਾ ਦਿੱਤੀ ਗਈ, ਜਿੱਥੇ ਕਿ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਅ, ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਧਰ ਹੀ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਅ, ਘਟਨਾ ਵਾਪਰੀ ਹੈ, ਜਿਹੜੀ ਅੱਗ ਲੱਗੀ ਹੈ, ਪਰਿਵਾਰ ਦੇ ਮੁਤਾਬਕ ਘਰ ਦੇ ਵਿੱਚ ਜੋਤ ਜਗਾਈ ਹੋਈ ਸੀ ਤਾਂ ਅਚਾਨਕ ਜਿਹੜੀ ਹੈ ਜੋਤ ਨੀਚੇ ਡਿੱਗ ਜਾਂਦੀ ਹੈ, ਜਿਸ ਕਰਕੇ ਇਹ ਅੱਗ ਦੀ ਵਜ੍ਹਾ ਬਣ ਜਾਂਦੀ ਹੈ। ਉੱਥੇ ਹੀ ਘਰ ਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ ਜਲ ਕੇ ਰਾਖ ਹੋ ਜਾਂਦਾ ਹੈ, ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਰ ਕੁਛ ਨਹੀਂ, ਜੋਤ ਜਗਾਈ ਹੈਗੀ ਸੀਗੀ, ਜੋਤ ਜਿਹੜੀ ਹੈ ਨਾ ਸੋਫੇ ਤੇ ਡਿੱਗ ਪਈ ਸੀ, ਉਹਦੇ ਕਰਕੇ ਅੱਗ ਵੱਧ ਗਈ, ਆਪਾਂ ਨੂੰ ਪਤਾ ਨਹੀਂ ਲੱਗਾ ਜੀ।
ਹੂੰ ਹੂੰ
ਮੈਂ ਤਾਂ ਬਾਹਰ ਸੀਗਾ ਜੀ, ਮੈਨੂੰ ਕਾਲ ਆਇਆ ਗੁਆਂਢੀਆਂ ਦਾ ਜੀ ਅੱਗ ਲੱਗ ਗਈ ਹੈਗੀ ਹੈ, ਪਰ ਚਲੋ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਆਪਣਾ, ਆਪਣੀ ਫੈਮਿਲੀ ਠੀਕ ਹੈ ਜੀ।
ਅੱਛਾ ਜੀ। ਫੈਮਿਲੀ ਠੀਕ? ਕੌਣ ਕੌਣ ਪਰਿਵਾਰ ਦੇ ਵਿੱਚ ਸੀ ਭਾਜੀ?
ਜੀ ਆਪਣੀ ਫੈਮਿਲੀ ਹੈਗੀ ਹੈ, ਆਪਾਂ ਚਾਰ ਪਰਸਨ ਹੈਗੇ ਜੀ।
ਚਾਰ ਪਰਸਨ, ਠੀਕ ਠਾਕ ਹੈ ਸਭ, ਵਧੀਆ?
ਹਾਂਜੀ ਠੀਕ ਹੈ, ਸਭ ਠੀਕ ਹੈ ਜੀ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਭਾਈ?
ਪੰਜ ਮਿੰਟ ਲੱਗੇ ਸਰ ਉਹਨਾਂ ਨੂੰ ਪਹੁੰਚਣ ਨੂੰ, ਕੁਛ ਨਹੀਂ, ਉਹਨਾਂ ਦਾ ਮੈਂ ਦਿਲੋਂ ਧੰਨਵਾਦ thank you ਕਰਦਾ ਹੈਗਾ।
ਕੀ ਕਿਹੜੀ ਜਗ੍ਹਾ ਵਾ?
ਸਰ ਇਹ ਸਵਰਨ ਪਾਰਕ ਹੈਗਾ ਜੀ ਏਰੀਆ, ਸੰਤਗੜ੍ਹ ਗੁਰਦੁਆਰੇ ਦੇ ਕੋਲ ਜੀ।
ਠੀਕ ਹੈ, ਓਕੇ ਭਾਈ।
ਕਹਿੰਦੇ ਉੱਧਰ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗੀ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਥੇ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
ਓਕੇ ਸਰ।
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਹੂੰ। ਓਕੇ।
ਤੇ ਉਹ ਪਤਾ ਨੀ ਜੋਤ ਅੰਦਰ ਜਗਾਈ ਸੀ ਉਹਨਾਂ ਨੇ, ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ, ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮਚ ਗਿਆ ਵੈਸੇ ਤਾਂ।
ਹੂੰ। ਮਤਲਬ ਜੋਤ ਦੇ ਕੱਪੜੇ ਨਾਲ ਕਵਰ। ਅੱਛਾ, ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ ਕੋਈ ਉਹਨਾਂ ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਹਾਂਜੀ। ਹਾਂ ਠੀਕ ਹੈ ਜੀ, ਉਹਨਾਂ ਨੂੰ ਉੱਧਰ ਡਾਕਟਰ ਕੋਲ ਲੈ ਕੇ। ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਘਰ?
ਨੁਕਸਾਨ ਸਭ ਕੁਝ ਅੰਦਰ ਜਲ ਗਿਆ, ਜਿਹੜਾ ਕਮਰਾ ਹੈਗਾ ਸੀ, ਰਸੋਈ ਸਾਰੀ, ਉੱਪਰ ਕਬੜ ਬਣੇ, ਸਭ ਕੁਝ ਸੜ ਸੁੜ ਗਿਆ ਸਾਰਾ।
ਅੱਛਾ,
ਹਾਂਜੀ।
ਇੰਨੀ ਭਿਆਨਕ ਅੱਗ ਲੱਗੀ
ਹਾਂਜੀ ਹਾਂਜੀ, ਮੈਂ ਹੁਣ ਹੀ ਆਇਆ, ਜਸਟ ਹੁਣ ਹੀ ਆਇਆ, ਮੈਨੂੰ ਮੇਰੇ ਬੇਟੇ ਨੇ ਦੱਸਿਆ ਤੇ ਉਸ
ਤੇ ਫਾਇਰ ਬ੍ਰਿਗੇਡ ਕਿੱਦਾਂ ਮੌਕੇ ਤੇ ਪਹੁੰਚ ਗਈ?
ਜੀ ਮੌਕੇ ਤੇ ਪਹੁੰਚ ਗਈ ਸੀ,
ਫਾਈਵ ਇੱਥੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ, ਉਹਨਾਂ ਨੇ ਫੋਨ ਕੀਤਾ ਤੇ ਫਿਰ ਉਹ ਆ ਗਏ ਸੀ।
ਹਾਂਜੀ ਹਾਂਜੀ।
ਫਾਇਰ
ਕਿੰਨੇ ਕਿੰਨੇ ਕੁ ਮਿੰਟ ਚ ਫਾਇਰ ਬ੍ਰਿਗੇਡ ਪਹੁੰਚ ਗਈ ਸੀ? ਕਾਲ ਕਰ ਮੌਕੇ ਤੇ
ਮੌਕੇ ਤੇ ਫੋਨ ਕੀਤਾ
ਪੰਜ ਮਿੰਟ ਚ ਪਹੁੰਚ ਗਈ ਸੀ ਜੀ।
ਪੰਜ ਮਿੰਟ ਚ ਪਹੁੰਚ ਗਏ।
ਹਾਂਜੀ ਹਾਂਜੀ
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ ਭਾਈ?
ਹਾਂਜੀ ਹਾਂਜੀ, ਹੁਣ ਠੀਕ ਹੈ, ਮਤਲਬ ਵੀ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਉਹਦਾ ਬਚਾਇਆ, ਪਰ ਜਿਹੜਾ ਬਾਕੀ ਅੱਗ ਨਾਲ ਜਿਹੜਾ ਭਾਂਬੜ ਮਚ।
ਹੂੰ ਬਾਕੀ ਮਾਲੀ ਨੁਕਸਾਨ ਘਰ ਦਾ ਜਿਹੜਾ ਉਹ ਸੜਿਆ ਸਾਰਾ।
ਹਾਂਜੀ ਹਾਂਜੀ, ਸੜਿਆ ਸਾਰਾ ਬਾਕੀ। ਹਾਂਜੀ,
ਕੀ ਨਾਂ
ਤੇ ਪਤਾ ਕਿੱਦਾਂ ਲੱਗਦਾ ਘਰ ਅੱਗ, ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗਿਆ, ਪਰਿਵਾਰ ਨੂੰ ਕਿੱਦਾਂ ਪਤਾ ਲੱਗਿਆ ਥੱਲੇ ਅੱਗ ਲੱਗੀ?
ਜਦੋਂ
ਕੀ ਨਾਂ ਕੀ ਭਾਜੀ ਆਪਣਾ? ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਇੱਥੇ ਹੀ ਰਹਿੰਦਾ ਸੀ ਪਹਿਲਾਂ, ਜੁਆਇੰਟ ਫੈਮਿਲੀ ਸਾਡੀ, ਹੁਣ ਮੈਂ ਇੱਥੋਂ ਸ਼ਿਫਟ ਹੋ ਗਿਆ ਗਰੋਵਰ ਕਲੋਨੀ।
ਠੀਕ ਹੈ।
ਮੇਰੀ ਸਬਜ਼ੀ ਮੰਡੀ ਸ਼ੋਪ ਹੈਗੀ ਹੈ, ਪੁਰਾਣੀ ਸਬਜ਼ੀ ਮੰਡੀ।
ਹੂੰ
ਤੇ ਇੱਥੇ ਬ੍ਰਦਰ ਵੀ ਸ਼ੋਪ ਤੇ ਹੈਗੇ, ਉਹਦੀ ਰੇਲਵੇ ਰੇਲਵੇ ਸਟੇਸ਼ਨ ਕੋਲ ਦੁਕਾਨ ਹੈਗੀ ਹੈ। ਤੇ ਘਰ ਭਾਬੀ ਸੀ, ਬੱਚੇ ਸੀ, ਤੇ ਨਾਲ ਮੇਰੇ ਸਿਸਟਰ ਇੱਥੇ ਹੈਗੇ ਸੀ। ਤੇ ਉਹਨਾਂ ਜੋਤ ਜੂਤ ਜਗਾਈ ਸੀ, ਜੋਤ ਨੇ ਮੈਨੂੰ ਭਾਂਬੜ ਮਚ ਗਿਆ ਕਿ ਅੱਗ ਲੁੱਗ ਲੱਗ ਗਈ ਉਹਨੂੰ ਕੱਪੜੇ ਨੂੰ, ਤੇ ਉਹਦੇ ਕਰਕੇ ਸਾਰਾ ਹੋ ਗਿਆ ਬਲਾਸਟ।
ਠੀਕ ਹੈ, ਠੀਕ ਠੀਕ ਹੈ ਭਾਜੀ। ਹਾਂਜੀ ਸਰ, ਕੀ ਸੂਚਨਾ ਆਈ ਸੀਗੀ ਜੀ?
ਸਰ, ਸਾਨੂੰ ਸੱਤ ਚਾਲੀ 'ਤੇ ਕਾਲ ਆਈ ਕਿ ਸੰਤਗੜ੍ਹ ਗੁਰਦੁਆਰੇ ਦੇ ਕੋਲ ਸਪੋਰਟਸ ਕਾਲਜ ਦੇ ਸਾਹਮਣੇ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਕੀ ਕਾਰਨ ਕੀ ਸੀ ਅੱਗ ਲੱਗਣ ਦਾ, ਕੁਝ ਪਤਾ ਲੱਗਾ ਜੀ?
ਉਹ ਘਰ ਦੇ ਦੱਸਦੇ ਆ ਕਿ ਮੈਡਮ ਨੇ ਜੋਤ ਜਗਾਈ ਸੀ, ਉਹਦੇ ਕਰਕੇ ਜੋਤ ਜੋਤ ਡਿੱਗ ਪਈ ਹੈ, ਉਹਦੇ ਕਰਕੇ ਅੱਗ ਲੱਗੀ ਹੈ ਤੇ ਅੱਗ ਹੁਣ ਬੁਝਾ ਦਿੱਤੀ ਗਈ ਚੰਗੀ ਤਰ੍ਹਾਂ।
ਹੂੰ। ਘਰ ਦੇ ਵਿੱਚ ਕਿੰਨੇ ਕੁ ਜੀ ਸੀਗੇ ਜਦੋਂ? ਆ ਸੇਫ ਹੈ ਜੀ ਸਾਰੇ ਘਰ ਦੇ?
ਚਾਰ ਜੀ ਸੀਗੇ, ਚਾਰੇ ਬਾਹਰ ਨਿਕਲੇ। ਹਾਂਜੀ, ਸਾਰੇ ਸੇਫ ਹੈ।
ਹੂੰ ਹੁਣ ਅੱਗ ਤੇ ਕਾਬੂ ਪਾ ਲਿੱਤਾ ਸਰ?
ਅੱਗ ਤੇ ਕਾਬੂ ਪਾ ਲਿਆ।
ਜੀ, ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ ਆਪਣੀਆਂ?
ਸਾਡੀਆਂ ਦੋ ਗੱਡੀਆਂ ਲੱਗੀਆਂ ਜੀ।
ਠੀਕ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਐਸਆਈ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਜਲੰਧਰ।
ਮੌਕੇ ਤੇ ਆਏ ਹੋ ਸਰ, ਕੀ ਮਾਮਲਾ ਕੀ ਹੈ ਜੀ?
ਇਹ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਆਏ, ਮੌਕੇ 'ਤੇ ਵੇਖਿਆ ਵੀ ਸਾਡੇ ਆਣ ਕੇ ਸਾਡੇ ਆਉਣ ਤੋਂ ਪਹਿਲਾਂ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਅੱਗ 'ਤੇ ਕਾਬੂ ਪਾ ਲਿਆ। ਅੱਗ ਮਤਲਬ ਹੁਣ ਘਰ ਦੇ ਵਿੱਚ ਘਰ ਦੇ ਵਿੱਚ ਮਾਲੀ ਨੁਕਸਾਨ ਤੇ ਜ਼ਰੂਰ ਹੋਇਆ ਵਾ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਗਿਆ।
ਕੁਝ ਪਤਾ ਚੱਲਿਆ ਸਰ, ਕਿੰਨਾ ਕੁ ਨੁਕਸਾਨ ਹੋਇਆ ਕੁਝ?
ਨੁਕਸਾਨ ਕੋਈ ਜਿੱਦਾਂ ਘਰ ਦੇ ਸੋਫੇ ਸਾਫੇ, ਜਿਹੜਾ ਸਮਾਨ ਸਮੂਨ ਸੜ ਗਿਆ, ਕੋਈ ਦਰਵਾਜ਼ੇ ਵਗੈਰਾ ਇਹ ਜਿਹੇ ਸੜ ਗਏ ਆ। ਬਾਕੀ ਇਹਨਾਂ ਤੇ ਆਪਾਂ ਕੋਈ ਆਈਡੀਆ ਨਹੀਂ ਦੱਸ ਸਕਦੇ ਕਿੰਨਾ ਨੁਕਸਾਨ ਹੋਇਆ, ਤੇ ਘਰਦਿਆਂ ਨੂੰ ਪਤਾ ਹੋਏਗਾ। ਬਾਕੀ ਜਿਹੜਾ ਮੇਨ ਜਿਹੜਾ ਦਿਖਦਾ ਵਾ ਵੀ ਘਰ ਦੇ ਜਿੱਦਾਂ ਸੋਫੇ ਸਾਫੇ ਤੇ ਦਰਵਾਜ਼ਾ, ਜਿੱਦਾਂ ਕਮਰੇ ਦਾ ਜਿਹਦੇ ਅਮ, ਕਮਰੇ ਦੇ ਵਿੱਚ ਅੱਗ ਲੱਗੀ ਸੀ, ਉਹ ਮਤਲਬ ਸੜਿਆ।
ਅੱਗ ਅੱਗ ਲੱਗਣ ਦਾ ਸਰ ਕਾਰਨ ਪਤਾ ਚੱਲਿਆ, ਕਿਸ ਕਾਰਨ ਲੱਗੀ ਹੈ ਜੀ?
ਅੱਗ ਲੱਗਣ ਦਾ ਕਾਰਨ ਇਹਦਾ ਮੇਨ ਇਹ ਕਿ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਨਾ ਕਿਤੇ ਜੋਤ ਜਗਾਈ ਹੋਈ ਸੀ ਉਸ ਕਮਰੇ ਦੇ ਵਿੱਚ, ਤੇ ਉਹ ਜੋਤ ਤੋਂ ਸ਼ਾਇਦ ਅੱਗ ਜਿਹੜੀ ਆ ਘਰ ਨੂੰ ਲੱਗੀ ਜਾਵੇ।
ਠੀਕ।
ਜਲੰਧਰ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਅੱਗ ਨੇ ਦੇਖਦੇ ਹੀ ਦੇਖਦੇ ਭਿਆਨਕ ਰੂਪ ਧਾਰ ਲਿਆ, ਜਿਸ ਤੋਂ ਬਾਅਦ ਤੁਰੰਤ ਲੋਕਾਂ ਵੱਲੋਂ ਅ, ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਨਾ ਦਿੱਤੀ ਗਈ, ਜਿੱਥੇ ਕਿ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਅ, ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਧਰ ਹੀ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਅ, ਘਟਨਾ ਵਾਪਰੀ ਹੈ, ਜਿਹੜੀ ਅੱਗ ਲੱਗੀ ਹੈ, ਪਰਿਵਾਰ ਦੇ ਮੁਤਾਬਕ ਘਰ ਦੇ ਵਿੱਚ ਜੋਤ ਜਗਾਈ ਹੋਈ ਸੀ ਤਾਂ ਅਚਾਨਕ ਜਿਹੜੀ ਹੈ ਜੋਤ ਨੀਚੇ ਡਿੱਗ ਜਾਂਦੀ ਹੈ, ਜਿਸ ਕਰਕੇ ਇਹ ਅੱਗ ਦੀ ਵਜ੍ਹਾ ਬਣ ਜਾਂਦੀ ਹੈ। ਉੱਥੇ ਹੀ ਘਰ ਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ ਜਲ ਕੇ ਰਾਖ ਹੋ ਜਾਂਦਾ ਹੈ, ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੁਛ ਨਹੀਂ, ਜੋਤ ਜਗਾਈ ਹੈਗੀ ਸੀਗੀ, ਜੋਤ ਜਿਹੜੀ ਹੈ ਨਾ ਸੋਫੇ ਤੇ ਡਿੱਗ ਪਈ ਸੀ, ਉਹਦੇ ਕਰਕੇ ਅੱਗ ਵੱਧ ਗਈ, ਆਪਾਂ ਨੂੰ ਪਤਾ ਨਹੀਂ ਲੱਗਾ ਜੀ।
ਹੂੰ ਹੂੰ
ਮੈਂ ਤਾਂ ਬਾਹਰ ਸੀਗਾ ਜੀ, ਮੈਨੂੰ ਕਾਲ ਆਇਆ ਗੁਆਂਢੀਆਂ ਦਾ ਜੀ ਅੱਗ ਲੱਗ ਗਈ ਹੈਗੀ ਹੈ। ਪਰ ਚਲੋ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਆਪਣਾ, ਆਪਣੀ ਫੈਮਿਲੀ ਠੀਕ ਹੈ ਜੀ।
ਅੱਛਾ ਜੀ। ਫੈਮਿਲੀ ਠੀਕ? ਕੌਣ ਕੌਣ ਪਰਿਵਾਰ ਦੇ ਵਿੱਚ ਸੀ ਭਾਜੀ?
ਜੀ ਜੀ ਆਪਣੀ ਫੈਮਿਲੀ ਹੈਗੀ ਹੈ, ਆਪਾਂ ਚਾਰ ਪਰਸਨ ਹੈਗੇ ਜੀ।
ਚਾਰ ਪਰਸਨ, ਠੀਕ ਠਾਕ ਹੈ ਸਭ, ਵਧੀਆ ਵਾ?
ਹਾਂਜੀ, ਠੀਕ ਹੈ, ਸਭ ਠੀਕ ਹੈ ਜੀ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਭਾਈ?
ਪੰਜ ਮਿੰਟ ਲੱਗੇ ਸਰ ਉਹਨਾਂ ਨੂੰ ਪਹੁੰਚਣ ਨੂੰ, ਕੁਛ ਨਹੀਂ, ਉਹਨਾਂ ਦਾ ਮੈਂ ਦਿਲੋਂ ਤੁਹਾਨੂੰ thank you ਕਰਦਾ ਹੈਗਾ।
ਕੀ ਕਿਹੜੀ ਜਗ੍ਹਾ ਵਾ?
ਸਰ, ਇਹ ਸਵਰਨ ਪਾਰਕ ਹੈਗਾ ਜੀ ਏਰੀਆ, ਸੰਤਗੜ੍ਹ ਗੁਰਦੁਆਰੇ ਦੇ ਕੋਲ ਜੀ।
ਠੀਕ ਹੈ, ਓਕੇ ਭਾਈ।
ਕਹਿੰਦੇ ਉੱਧਰ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗੀ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਦਾਂ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
ਓਕੇ ਸਰ।
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਹੂੰ। ਓਕੇ।
ਤੇ ਉਹ ਪਤਾ ਨੀ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ।
ਹੂੰ। ਮਤਲਬ ਜੋ ਦੇ ਕੱਪੜੇ ਨਾਲ ਅੱਗ ਕਵਰ।
ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮਚ ਗਿਆ ਵੈਸੇ ਤਾਂ।
ਅੱਛਾ, ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ ਕੋਈ ਉਹਨਾਂ?
ਹਾਂਜੀ। ਹਾਂ, ਠੀਕ ਹੈ ਜੀ, ਉਹਨਾਂ ਨੂੰ ਉਧਰ ਡਾਕਟਰ ਕੋਲ ਲੈ ਕੇ।
ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਘਰ?
ਨੁਕਸਾਨ ਸਭ ਕੁਝ ਅੰਦਰ ਜਲ ਗਿਆ, ਜਿਹੜਾ ਕਮਰਾ ਹੈਗਾ ਸੀ, ਰਸੋਈ ਸਾਰੀ, ਉੱਪਰ ਕਬੜ ਬਣੇ, ਸਭ ਕੁਝ ਸੜ ਸੁੜ ਗਿਆ ਸਾਰਾ।
ਅੱਛਾ।
ਹਾਂਜੀ।
ਇੰਨੀ ਭਿਆਨਕ ਅੱਗ ਲੱਗੀ?
ਹਾਂਜੀ ਹਾਂਜੀ, ਮੈਂ ਹੁਣ ਹੀ ਆਇਆ, ਜਸਟ ਹੁਣ ਹੀ ਆਇਆ, ਮੈਨੂੰ ਮੇਰੇ ਬੇਟੇ ਨੇ ਦੱਸਿਆ ਤੇ ਉਸ
ਤੇ ਫਾਇਰ ਬ੍ਰਿਗੇਡ ਕਿੱਦਾਂ ਮੌਕੇ ਤੇ ਪਹੁੰਚ ਗਈ?
ਜੀ, ਮੌਕੇ ਤੇ ਪਹੁੰਚ ਗਈ ਸੀ।
ਫਾਈਵ ਇੱਥੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ ਜੀ, ਉਹਨਾਂ ਨੇ ਫੋਨ ਕੀਤਾ ਤੇ ਫਿਰ ਉਹ ਆ ਗਏ ਸੀ ਫਾਇਰ ਬ੍ਰਿਗੇਡ।
ਅੱਛਾ।
ਕਿੰਨੇ ਕਿੰਨੇ ਕੁ ਮਿੰਟ ਚ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਕਾਲ ਕਰ?
ਮੌਕੇ ਤੇ ਪਹੁੰਚ ਗਈ ਸੀ।
ਮੌਕੇ ਤੇ ਪੰਜ ਮਿੰਟ ਚ ਪਹੁੰਚ ਗਏ।
ਪੰਜ ਮਿੰਟ ਚ ਪਹੁੰਚ ਗਈ ਸੀ ਜੀ।
ਹਾਂਜੀ ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ ਭਾਈ?
ਹਾਂਜੀ ਹਾਂਜੀ, ਹੁਣ ਠੀਕ ਹੈ, ਮਤਲਬ ਵੀ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਉਹਦਾ ਬਚਾਇਆ, ਪਰ ਜਿਹੜਾ ਬਾਕੀ ਅੱਗ ਨਾਲ ਜਿਹੜਾ ਭਾਂਬੜ ਮਚ।
ਹੂੰ। ਬਾਕੀ ਮਾਲੀ ਨੁਕਸਾਨ ਘਰ ਦਾ ਜਿਹੜਾ ਉਹ ਸੜਿਆ ਸਾਰਾ।
ਹਾਂਜੀ ਹਾਂਜੀ, ਸੜਿਆ ਸਾਰਾ ਬਾਕੀ। ਹਾਂਜੀ।
ਕੀ ਨਾਂ
ਤੇ ਪਤਾ ਕਿੱਦਾਂ ਲੱਗਦਾ ਘਰ ਅੱਗ, ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗਿਆ, ਪਰਿਵਾਰ ਨੂੰ ਕਿੱਦਾਂ ਪਤਾ ਲੱਗਿਆ ਥੱਲੇ ਅੱਗ ਲੱਗੀ?
ਜਦੋਂ
ਕੀ ਨਾਂ ਕੀ ਭਾਜੀ ਆਪਣਾ? ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਇੱਥੇ ਹੀ ਰਹਿੰਦਾ ਸੀ ਪਹਿਲਾਂ, ਜੁਆਇੰਟ ਫੈਮਿਲੀ ਸਾਡੀ, ਹੁਣ ਮੈਂ ਇੱਥੋਂ ਸ਼ਿਫਟ ਹੋ ਗਿਆ ਗਰੋਵਰ ਕਲੋਨੀ।
ਠੀਕ ਹੈ।
ਮੇਰੀ ਸਬਜ਼ੀ ਮੰਡੀ ਸ਼ੋਪ ਹੈਗੀ ਹੈ, ਪੁਰਾਣੀ ਸਬਜ਼ੀ ਮੰਡੀ।
ਹੂੰ।
ਤੇ ਇੱਥੇ ਬ੍ਰਦਰ ਵੀ ਸ਼ੋਪ ਤੇ ਹੈਗੇ, ਉਹਦੀ ਰੇਲਵੇ ਰੇਲਵੇ ਸਟੇਸ਼ਨ ਕੋਲ ਦੁਕਾਨ ਹੈਗੀ ਹੈ। ਤੇ ਘਰ ਭਾਬੀ ਸੀ, ਬੱਚੇ ਸੀ ਤੇ ਨਾਲ ਮੇਰੇ ਸਿਸਟਰ ਇੱਥੇ ਹੈਗੇ ਸੀ। ਤੇ ਉਹਨਾਂ ਜੋਤ ਜੂਤ ਜਗਾਈ ਸੀ, ਜੋਤ ਨੇ ਮੇਰੀ ਭਾਂਬੜ ਮਚ ਗਿਆ ਕਿ ਅੱਗ ਲੁੱਗ ਲੱਗ ਗਈ ਉਹਨੂੰ ਕੋਈ ਕੱਪੜੇ ਨੂੰ, ਤੇ ਉਹਦੇ ਕਰਕੇ ਸਾਰਾ ਹੋ ਗਿਆ ਬਲਾਸਟ।
ਠੀਕ ਹੈ। ਠੀਕ ਠੀਕ ਹੈ ਭਾਜੀ। ਹਾਂਜੀ ਸਰ, ਕੀ ਸੂਚਨਾ ਆਈ ਸੀਗੀ ਜੀ?
ਸਰ, ਸਾਨੂੰ ਸੱਤ ਚਾਲੀ ਤੇ ਕਾਲ ਆਈ ਕਿ ਸੰਤਗੜ੍ਹ ਗੁਰਦੁਆਰੇ ਦੇ ਕੋਲ ਸਪੋਰਟਸ ਕਾਲਜ ਦੇ ਸਾਹਮਣੇ ਘਰ ਦੇ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਕੀ ਕਾਰਨ ਕੀ ਸੀ ਅੱਗ ਲੱਗਣ ਦਾ, ਕੁਝ ਪਤਾ ਲੱਗਾ ਜੀ?
ਉਹ ਘਰ ਦੇ ਦੱਸਦੇ ਕਿ ਮੈਡਮ ਨੇ ਜੋਤ ਜਗਾਈ ਸੀ, ਉਹਦੇ ਕਰਕੇ ਜੋਤ ਜੂਤ ਡਿੱਗ ਪਈ ਹੈ, ਉਹਦੇ ਕਰਕੇ ਅੱਗ ਲੱਗੀ ਹੈ ਤੇ ਅੱਗ ਹੁਣ ਬੁਝਾ ਦਿੱਤੀ ਗਈ ਚੰਗੀ ਤਰ੍ਹਾਂ।
ਹੂੰ। ਘਰ ਦੇ ਵਿੱਚ ਕਿੰਨੇ ਕੁ ਜੀ ਸੀਗੇ ਜਦੋਂ ਆ?
ਚਾਰ ਜੀ ਸੀਗੇ, ਚਾਰੇ ਬਾਹਰ ਨਿਕਲੇ।
ਸੇਫ ਹੈ ਜੀ ਸਾਰੇ ਘਰ ਦੇ?
ਹਾਂਜੀ, ਸਾਰੇ ਸੇਫ ਹੈ।
ਹੂੰ, ਹੁਣ ਅੱਗ ਤੇ ਕਾਬੂ ਪਾ ਲਿੱਤਾ ਸਰ?
ਅੱਗ ਤੇ ਕਾਬੂ ਪਾ ਲਿਆ।
ਜੀ, ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ ਆਪਣੀਆਂ?
ਸਾਡੀਆਂ ਦੋ ਗੱਡੀਆਂ ਲੱਗੀਆਂ ਜੀ।
ਠੀਕ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਐਸਆਈ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਜਲੰਧਰ।
ਮੌਕੇ ਤੇ ਆਏ ਹੋ ਸਰ, ਕੀ ਮਾਮਲਾ ਕੀ ਹੈ ਜੀ?
ਇਹ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਆਏ, ਮੌਕੇ 'ਤੇ ਵੇਖਿਆ ਵੀ ਸਾਡੇ ਆਣ ਕੇ ਸਾਡੇ ਆਉਣ ਤੋਂ ਪਹਿਲਾਂ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਅੱਗ 'ਤੇ ਕਾਬੂ ਪਾ ਲਿਆ। ਅੱਗ ਮਤਲਬ ਹੁਣ ਘਰ ਦੇ ਵਿੱਚ ਘਰ ਦੇ ਵਿੱਚ ਮਾਲੀ ਨੁਕਸਾਨ ਤੇ ਜ਼ਰੂਰ ਹੋਇਆ ਵਾ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਗਿਆ।
ਕੁਝ ਪਤਾ ਚੱਲਿਆ ਸਰ, ਕਿੰਨਾ ਕੁ ਨੁਕਸਾਨ ਹੋਇਆ ਕੁਝ?
ਨੁਕਸਾਨ ਕੋਈ ਜਿੱਦਾਂ ਘਰ ਦੇ ਸੋਫੇ ਸਾਫੇ, ਜਿਹੜਾ ਸਮਾਨ ਸਮੂਨ ਸੜ ਗਿਆ, ਕੋਈ ਦਰਵਾਜ਼ੇ ਵਗੈਰਾ ਇਹ ਸੜ ਗਏ ਆ। ਬਾਕੀ ਇਹਨਾਂ ਤੇ ਆਪਾਂ ਕੋਈ ਆਈਡੀਆ ਨਹੀਂ ਦੱਸ ਸਕਦੇ ਕਿੰਨਾ ਨੁਕਸਾਨ ਹੋਇਆ, ਤੇ ਘਰਦਿਆਂ ਨੂੰ ਪਤਾ ਹੋਏਗਾ। ਬਾਕੀ ਜਿਹੜਾ ਮੇਨ ਜਿਹੜਾ ਦਿਖਦਾ ਵਾ ਵੀ ਘਰ ਦੇ ਜਿੱਦਾਂ ਸੋਫੇ ਸਾਫੇ ਤੇ ਦਰਵਾਜ਼ਾ, ਜਿੱਦਾਂ ਕਮਰੇ ਦਾ ਜਿਹਦੇ ਅਹ, ਕਮਰੇ ਦੇ ਵਿੱਚ ਅੱਗ ਲੱਗੀ ਸੀ, ਉਹ ਮਤਲਬ ਸੜਿਆ।
ਅੱਗ ਅੱਗ ਲੱਗਣ ਦਾ ਸਰ ਕਾਰਨ ਪਤਾ ਚੱਲਿਆ, ਕਿਸ ਕਾਰਨ ਲੱਗੀ ਹੈ ਜੀ?
ਅੱਗ ਲੱਗਣ ਦਾ ਕਾਰਨ ਇਹਦਾ ਮੇਨ ਇਹ ਕਿ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਨਾ ਕਿਤੇ ਜੋਤ ਜਗਾਈ ਹੋਈ ਸੀ ਉਸ ਕਮਰੇ ਦੇ ਵਿੱਚ, ਤੇ ਉਹ ਜੋਤ ਤੋਂ ਸ਼ਾਇਦ ਅੱਗ ਜਿਹੜੀ ਆ ਘਰ ਨੂੰ ਲੱਗੀ ਜਾਵੇ।
ਠੀਕ।
ਜਲੰਧਰ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਅੱਗ ਨੇ ਦੇਖਦੇ ਹੀ ਦੇਖਦੇ ਭਿਆਨਕ ਰੂਪ ਧਾਰ ਲਿਆ, ਜਿਸ ਤੋਂ ਬਾਅਦ ਤੁਰੰਤ ਲੋਕਾਂ ਵੱਲੋਂ ਅ, ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਨਾ ਦਿੱਤੀ ਗਈ, ਜਿੱਥੇ ਕਿ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਅ, ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਧਰ ਹੀ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਅ, ਘਟਨਾ ਵਾਪਰੀ ਹੈ, ਜਿਹੜੀ ਅੱਗ ਲੱਗੀ ਹੈ, ਪਰਿਵਾਰ ਦੇ ਮੁਤਾਬਕ ਘਰ ਦੇ ਵਿੱਚ ਜੋਤ ਜਗਾਈ ਹੋਈ ਸੀ ਤਾਂ ਅਚਾਨਕ ਜਿਹੜੀ ਹੈ ਜੋਤ ਨੀਚੇ ਡਿੱਗ ਜਾਂਦੀ ਹੈ, ਜਿਸ ਕਰਕੇ ਇਹ ਅੱਗ ਦੀ ਵਜ੍ਹਾ ਬਣ ਜਾਂਦੀ ਹੈ। ਉੱਥੇ ਹੀ ਘਰ ਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ ਜਲ ਕੇ ਰਾਖ ਹੋ ਜਾਂਦਾ ਹੈ, ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੁਛ ਨਹੀਂ, ਜੋਤ ਜਗਾਈ ਹੈਗੀ ਸੀਗੀ, ਜੋਤ ਜਿਹੜੀ ਹੈ ਨਾ ਸੋਫੇ ਤੇ ਡਿੱਗ ਪਈ ਸੀ, ਉਹਦੇ ਕਰਕੇ ਅੱਗ ਵੱਧ ਗਈ, ਆਪਾਂ ਨੂੰ ਪਤਾ ਨਹੀਂ ਲੱਗਾ ਜੀ।
ਹੂੰ ਹੂੰ
ਮੈਂ ਤਾਂ ਬਾਹਰ ਸੀਗਾ ਜੀ, ਮੈਨੂੰ ਕਾਲ ਆਇਆ ਗੁਆਂਢੀਆਂ ਦਾ ਜੀ ਅੱਗ ਲੱਗ ਗਈ ਹੈਗੀ ਹੈ। ਪਰ ਚਲੋ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਆਪਣਾ, ਆਪਣੀ ਫੈਮਿਲੀ ਠੀਕ ਹੈ ਜੀ।
ਅੱਛਾ ਜੀ। ਫੈਮਿਲੀ ਠੀਕ? ਕੌਣ ਕੌਣ ਪਰਿਵਾਰ ਦੇ ਵਿੱਚ ਸੀ ਭਾਜੀ?
ਜੀ, ਆਪਣੀ ਫੈਮਿਲੀ ਹੈਗੀ ਹੈ, ਆਪਣੀ ਚਾਰ ਪਰਸਨ ਹੈਗੇ ਜੀ।
ਚਾਰ ਪਰਸਨ ਠੀਕ ਠਾਕ ਹੈ ਸਭ ਵਧੀਆ?
ਹਾਂਜੀ, ਠੀਕ ਹੈ, ਸਭ ਠੀਕ ਹੈ ਜੀ।
ਹੁਣ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਭਾਈ?
ਪੰਜ ਮਿੰਟ ਲੱਗੇ ਸਰ ਉਹਨਾਂ ਨੂੰ ਪਹੁੰਚਣ ਨੂੰ, ਕੁਛ ਨਹੀਂ, ਉਹਨਾਂ ਦਾ ਮੈਂ ਦਿਲੋਂ ਧੰਨਵਾਦ, thank you ਕਰਦਾ ਹੈਗਾ।
ਕੀ ਕਿਹੜੀ ਜਗ੍ਹਾ ਵਾ?
ਸਰ, ਇਹ ਸਵਰਨ ਪਾਰਕ ਹੈਗਾ ਜੀ ਏਰੀਆ, ਸੰਤਗੜ੍ਹ ਗੁਰਦੁਆਰੇ ਦੇ ਕੋਲ ਜੀ।
ਠੀਕ ਹੈ, ਓਕੇ ਭਾਈ।
ਕਹਿੰਦੇ ਉਧਰ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗੀ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਥੇ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
ਓਕੇ ਸਰ।
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਹੂੰ। ਓਕੇ।
ਤੇ ਉਹ ਪਤਾ ਨੀ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ, ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮਚ ਗਿਆ ਵੈਸੇ ਤਾਂ।
ਹੂੰ। ਮਤਲਬ ਜੋਤ ਦੇ ਕੱਪੜੇ ਨਾਲ ਕਵਰ। ਅੱਛਾ, ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ ਕੋਈ ਉਹਨਾਂ?
ਹਾਂਜੀ। ਹਾਂ, ਠੀਕ ਹੈ ਜੀ, ਉਹਨਾਂ ਨੂੰ ਉਧਰ ਡਾਕਟਰ ਕੋਲ ਲੈ ਕੇ।
ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਘਰ?
ਨੁਕਸਾਨ ਸਭ ਕੁਝ ਅੰਦਰ ਜਲ ਗਿਆ, ਜਿਹੜਾ ਕਮਰਾ ਹੈਗਾ ਸੀ, ਰਸੋਈ ਸਾਰੀ, ਉੱਪਰ ਕਬੜ ਬਣੇ, ਸਭ ਕੁਝ ਸੜ ਸੁੜ ਗਿਆ ਸਾਰਾ।
ਅੱਛਾ।
ਹਾਂਜੀ।
ਤੇ ਇੰਨੀ ਭਿਆਨਕ ਅੱਗ ਲੱਗੀ?
ਹਾਂਜੀ ਹਾਂਜੀ, ਮੈਂ ਹੁਣ ਹੀ ਆਇਆ, ਜਸਟ ਹੁਣ ਹੀ ਆਇਆ, ਮੈਨੂੰ ਮੇਰੇ ਬੇਟੇ ਨੇ ਦੱਸਿਆ ਤੇ ਉਸ
ਤੇ ਫਾਇਰ ਬ੍ਰਿਗੇਡ ਕਿੱਦਾਂ ਮੌਕੇ ਤੇ ਪਹੁੰਚ ਗਈ?
ਜੀ, ਮੌਕੇ ਤੇ ਪਹੁੰਚ ਗਏ ਸੀ,
ਫਾਈਵ ਇੱਥੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ ਜੀ, ਉਹਨਾਂ ਨੇ ਫੋਨ ਕੀਤਾ ਤੇ ਫਿਰ ਉਹ ਆ ਗਏ ਸੀ ਫਾਇਰ ਬ੍ਰਿਗੇਡ।
ਅੱਛਾ।
ਕਿੰਨੇ ਕਿੰਨੇ ਕੁ ਮਿੰਟ ਚ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਕਾਲ ਕਰ?
ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪੰਜ ਮਿੰਟ ਚ ਪਹੁੰਚ ਗਏ।
ਪੰਜ ਮਿੰਟ ਚ ਪਹੁੰਚ ਗਏ ਸੀ ਜੀ।
ਹਾਂਜੀ ਹਾਂਜੀ
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ ਭਾਈ?
ਹਾਂਜੀ ਹਾਂਜੀ, ਹੁਣ ਠੀਕ ਹੈ, ਮਤਲਬ ਕਿ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਉਹਦਾ ਬਚਾਇਆ, ਪਰ ਜਿਹੜਾ ਬਾਕੀ ਅੱਗ ਨਾਲ ਜਿਹੜਾ ਭਾਂਬੜ ਮਚ।
ਹੂੰ ਬਾਕੀ ਮਾਲੀ ਨੁਕਸਾਨ ਘਰ ਦਾ ਜਿਹੜਾ ਉਹ ਸੜਿਆ ਸਾਰਾ।
ਹਾਂਜੀ ਹਾਂਜੀ, ਸੜਿਆ ਸਾਰਾ ਬਾਕੀ। ਹਾਂਜੀ।
ਕੀ ਨਾਂ
ਤੇ ਪਤਾ ਕਿੱਦਾਂ ਲੱਗਦਾ ਘਰ ਅੱਗ, ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗਿਆ ਜਾਂ ਪਰਿਵਾਰ ਨੂੰ ਕਿੱਦਾਂ ਪਤਾ ਲੱਗਿਆ ਥੱਲੇ ਅੱਗ ਲੱਗੀ?
ਜਦੋਂ
ਕੀ ਨਾਂ ਕੀ ਭਾਜੀ ਆਪਣਾ? ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਇੱਥੇ ਹੀ ਰਹਿੰਦਾ ਸੀ ਪਹਿਲਾਂ, ਜੁਆਇੰਟ ਫੈਮਿਲੀ ਸਾਡੀ, ਹੁਣ ਮੈਂ ਇੱਥੋਂ ਸ਼ਿਫਟ ਹੋ ਗਿਆ ਗਰੋਵਰ ਕਲੋਨੀ।
ਠੀਕ ਹੈ।
ਮੇਰੀ ਸਬਜ਼ੀ ਮੰਡੀ ਸ਼ੋਪ ਹੈਗੀ ਹੈ, ਪੁਰਾਣੀ ਸਬਜ਼ੀ ਮੰਡੀ।
ਹੂੰ
ਤੇ ਇੱਥੇ ਬ੍ਰਦਰ ਵੀ ਸ਼ੋਪ ਤੇ ਹੈਗੇ, ਉਹਦੀ ਰੇਲਵੇ ਰੇਲਵੇ ਸਟੇਸ਼ਨ ਕੋਲ ਦੁਕਾਨ ਹੈਗੀ ਹੈ। ਤੇ ਘਰ ਭਾਬੀ ਸੀ, ਬੱਚੇ ਸੀ ਤੇ ਨਾਲ ਮੇਰੇ ਸਿਸਟਰ ਇੱਥੇ ਹੈਗੇ ਸੀ। ਤੇ ਉਹਨਾਂ ਜੋਤ ਜੂਤ ਜਗਾਈ ਸੀ, ਜੋਤ ਨੇ ਮੈਨੂੰ ਭਾਂਬੜ ਮਚ ਗਿਆ।
ਠੀਕ ਹੈ।